G S T ਦੇ ਵਿੱਚ ਕਟੌਤੀ ਕੀਤੀ ਗਈ ਹੈਗੀ ਹੈ। ਕਈ ਲੋਕਾਂ ਨੂੰ ਇਹਦਾ ਲਾਹਾ ਮਿਲੇਗਾ, ਪਰ ਕਈ ਲੋਕਾਂ ਨੂੰ ਜਿਹੜਾ ਇਸ ਦਾ ਨੁਕਸਾਨ ਵੀ ਝੱਲਣਾ ਪਏਗਾ।
ਸਾਡੇ ਬਾਜ਼ਾਰ 'ਚ ਅੱਜ ਦੀ ਰੇਟ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ, ਪੂਰਾ ਬਾਜ਼ਾਰ ਸਿਰਫ ਸਾਡੇ ਬੰਦੇ ਦਿਖਣਗੇ ਤੁਹਾਨੂੰ, ਗਾਹਕ ਇਸ ਟਾਈਮ ਬਾਜ਼ਾਰ 'ਚ ਹੈ ਨਹੀਂ ਹੈ। ਕਈਆਂ ਨੂੰ ਫਾਇਦਾ, ਕਈਆਂ ਨੂੰ ਨੁਕਸਾਨ ਹੈ ਇਸ ਚੀਜ਼ ਦਾ, ਬਟ ਵਪਾਰੀ ਤੌਰ ਤੇ ਅੱਜ ਦੀ ਡੇਟ ਸਾਨੂੰ ਨੁਕਸਾਨ ਹੈ।
ਹੁਣ ਹਰ ਬੰਦਾ ਨਵਾਂ ਖਰੀਦਣ ਵੱਲ ਨੂੰ ਹੀ ਭੱਜੇਗਾ ਔਰ ਜਿਹੜੇ ਪੁਰਾਣੇ ਖੜੇ ਆ, ਜਿਹੜੇ ਯੂਜ਼ ਹੋ ਸਕਦੇ ਆ, ਉਹ ਕਿਤੇ ਖੜੇ ਹੀ ਨਾ ਰਹਿ ਜਾਣ।
ਇੱਕ ਬੰਦਾ ਇੱਕ ਲੱਖ ਰੁਪਏ ਦਾ ਐਕਟਿਵਾ ਲਵੇ, ਪੰਦਰਾਂ ਹਜ਼ਾਰ ਦੇਵੇ, ਤੇ ਉਹ ਐਕਟਿਵਾ ਨੂੰ ਇੱਕ ਲੱਖ ਚਾਲੀ ਹਜ਼ਾਰ ਦਾ ਪੈਂਦਾ ਹੈ।
ਹੁਣ ਇੱਕਦਮ G S T ਘਟਣ ਨਾਲ ਕਿਆ ਇਹਨਾਂ ਦੇ ਰੇਟਾਂ ਦੇ ਉੱਤੇ ਫਰਕ ਪਏਗਾ, ਉਹ ਤੁਹਾਡਾ ਨੁਕਸਾਨ ਹੋਏਗਾ?
ਜੋ ਸਰਕਾਰ ਲਾਗੂ ਕਰਦੀ ਹੈ, ਅਸੀਂ ਸਰਕਾਰ ਦੇ ਅੱਗੇ ਬੋਲ ਨਹੀਂ ਸਕਦੇ। ਇਹਦਾ ਅੱਜ ਨੁਕਸਾਨ ਸਾਨੂੰ ਹੈਗਾ। ਜਿਹੜਾ ਸੈਗਮੈਂਟ ਹੈ ਨਹੀਂ ਟੂ-ਵੀਲਰ ਵਾਲਾ, ਇਹ ਆਮ ਲੋਕਾਂ ਵਾਸਤੇ ਹੁੰਦਾ, ਇਹ ਕੋਈ ਅਮੀਰ ਬੰਦੇ ਵਾਸਤੇ ਨਹੀਂ ਹੁੰਦਾ। ਇਹ ਚੀਜ਼ਾਂ ਆਮ ਪਬਲਿਕ ਨੂੰ ਮਿਲਣੀਆਂ ਚਾਹੀਦੀਆਂ। ਅਮੀਰਾਂ ਬਾਰੇ ਨਾ ਸੋਚਿਆ ਜਾਵੇ, ਆਮ ਇਨਸਾਨ ਬਾਰੇ ਸੋਚਣਾ ਚਾਹੀਦਾ ਸਰਕਾਰਾਂ ਨੂੰ।
ਕੇਂਦਰ ਸਰਕਾਰ ਵੱਲੋਂ G S T ਦੇ ਵਿੱਚ ਕਟੌਤੀ ਕੀਤੀ ਗਈ ਹੈਗੀ ਹੈ, ਜਿਸ ਕਾਰਨ ਜਿਹੜਾ ਕਈ ਲੋਕਾਂ ਨੂੰ ਇਹਦਾ ਲਾਹਾ ਮਿਲੇਗਾ, ਪਰ ਕਈ ਲੋਕਾਂ ਨੂੰ ਜਿਹੜਾ ਇਸ ਦਾ ਨੁਕਸਾਨ ਵੀ ਝੱਲਣਾ ਪਏਗਾ। ਔਰ ਖਾਸ ਕਰਕੇ ਅਗਰ ਗੱਲ ਕਰੀਏ ਤਾਂ ਰੀਸੇਲ ਦੇ ਵਿੱਚ ਡੀਲ ਕਰਨ ਵਾਲੇ ਇਹ ਜਿਹੜੇ ਡੀਲਰ ਨੇ, ਜੋ ਬਾਈਕ ਔਰ ਸਕੂਟਰਸ ਦੇ ਵਿੱਚ ਡੀਲ ਕਰਦੇ ਨੇ, ਇਹਨਾਂ ਵੱਲੋਂ ਜਿਹੜੀ ਪਹਿਲਾਂ ਖਰੀਦਦਾਰੀ ਕੀਤੀ ਗਈ ਹੈ ਔਰ ਤੇਈ ਤਰੀਕ ਤੋਂ ਜਿਹੜੀ G S T ਘਟ ਕੇ ਲਾਗੂ ਹੋਏਗੀ, ਉਸ ਦੇ ਨਾਲ ਇਹਨਾਂ ਨੂੰ ਕਿੰਨਾ ਕੁ ਨੁਕਸਾਨ ਝੱਲਣਾ ਪਏਗਾ ਔਰ ਕੀ ਵਪਾਰ ਦਾ ਹਾਲ ਰਹੇਗਾ ਔਰ ਆਮ ਲੋਕਾਂ ਨੂੰ ਇਹਦਾ ਕਿੱਦਾਂ ਫਾਇਦਾ ਮਿਲੇਗਾ, ਇਸ ਸਾਰੇ ਮੁੱਦੇ ਦੇ ਉੱਤੇ ਗੱਲਬਾਤ ਕਰਨ ਲਈ ਅਸੀਂ ਸਕੂਟਰ ਮਾਰਕੀਟ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਇਹ ਪੂਰੀ ਮਾਰਕੀਟ ਜਿਹੜੀ ਹੈ ਮੋਟਰਸਾਈਕਲ ਸਕੂਟਰਾਂ ਦੇ ਨਾਲ ਭਰੀ ਪਈ ਹੈ। ਹਾਲਾਂਕਿ ਪਿਛਲੀ ਵਾਰ ਜਦੋਂ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਸੀ ਤਾਂ ਉਦੋਂ ਇਹਨਾਂ ਨੇ ਦੱਸਿਆ ਸੀ ਕਿ ਬਿਜ਼ਨਸ ਦੇ ਵਿੱਚ, ਕੰਮਕਾਰ ਦੇ ਵਿੱਚ ਕਾਫੀ ਜ਼ਿਆਦਾ ਮੰਦਾ, ਪਰ ਹੁਣ ਇਸ ਮੰਦੇ ਦੇ ਨਾਲ G S T ਜਦੋਂ ਪ੍ਰਭਾਵਿਤ ਹੋਵੇਗੀ, ਨਵੇਂ ਜਿਹੜੇ ਟੈਰਿਫ ਨੇ, ਨਵੇਂ ਪਲਾਨ ਜਿਹੜੇ ਨੇ ਉਹ ਲੱਗਣਗੇ, ਤਾਂ ਕੀ ਇਹਨਾਂ ਨੂੰ ਉਹ ਨੁਕਸਾਨ ਹੋਏਗਾ, ਕੀ ਇਹਦੇ ਨਾਲ ਫਰਕ ਪਏਗਾ, ਗੱਲਬਾਤ ਕਰਦੇ ਹਾਂ। ਵੀਰਾ ਜੀ, Ludhiana Live ਤੇ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਬਾਜ਼ਾਰ 'ਚ ਆਉਣ ਦਾ।
ਪਹਿਲਾਂ ਆਪਾਂ ਜਦੋਂ ਇੱਕ ਵਾਰ ਪਹਿਲਾਂ ਗੱਲ ਕਰਕੇ ਗਏ ਸੀਗੇ, ਆਪਾਂ ਦਿਖਾਇਆ ਸੀਗਾ ਦਰਸ਼ਕਾਂ ਨੂੰ ਕਿ ਕਿੰਨੀਆਂ ਜ਼ਿਆਦਾ ਜਿਹੜੀਆਂ ਇੱਥੇ ਬਾਈਕ ਖੜੇ ਨੇ, ਸਕੂਟਰ ਖੜੇ ਨੇ, ਉਦੋਂ ਆਪਾਂ ਇਹ ਗੱਲ ਕੀਤੀ ਸੀ ਕਿ ਮੰਦਾ ਬਹੁਤ ਜ਼ਿਆਦਾ, ਪਰ ਹੁਣ ਮੰਦੇ ਦੇ ਨਾਲ G S T ਦੇ ਘਟਣ ਦੇ ਨਾਲ ਇਹ ਮੰਦਾ ਹੋਏਗਾ ਕਿ ਨੁਕਸਾਨ ਹੋਏਗਾ?
ਜੀ ਦੇਖੋ, ਪਹਿਲੇ ਅਠਾਈ ਪਰਸੈਂਟ G S T ਸੀ ਨਵੇਂ ਮੋਟਰਸਾਈਕਲਾਂ ਦੇ ਉੱਤੇ, ਦਸ ਪਰਸੈਂਟ ਘਟ ਗਈ, ਅੱਜ ਅਠਾਰਾਂ ਪਰਸੈਂਟ ਹੋ ਗਈ। ਦੇਖੋ, ਨਵੀਆਂ ਗੱਡੀਆਂ ਦਾ ਵਪਾਰ ਤਾਂ ਤੁਰ ਪੈਣਾ ਹੈ, ਇਹਨੂੰ ਰੋਕਣ ਵਾਲਾ ਕੋਈ ਨਹੀਂ, ਕਿਉਂਕਿ ਉਹਨਾਂ ਦਾ G S T ਘਟਿਆ, ਲੋਕਾਂ ਨੂੰ ਬੈਨੀਫਿਟ ਵੀ ਹੋਇਆ ਇਸ ਚੀਜ਼ ਦਾ। ਪਰ ਸਾਡੇ ਬਾਜ਼ਾਰ 'ਚ ਅੱਜ ਦੀ ਰੇਟ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ, ਪੂਰਾ ਬਾਜ਼ਾਰ ਸਿਰਫ ਸਾਡੇ ਬੰਦੇ ਦਿਖਣਗੇ ਤੁਹਾਨੂੰ, ਗਾਹਕ ਇਸ ਟਾਈਮ ਬਾਜ਼ਾਰ 'ਚ ਹੈ ਨਹੀਂ ਹੈ। ਅਗਲਾ ਹਰ ਬੰਦਾ ਇਹੀ ਸੋਚਦਾ ਵੀ G S T ਘਟੀ ਤਾਂ ਅਸੀਂ ਉਹ ਬੈਨੀਫਿਟ ਲਈਏ, ਲੈਣਾ ਵੀ ਚਾਹੀਦਾ। ਕਈਆਂ ਨੂੰ ਫਾਇਦਾ, ਕਈਆਂ ਨੂੰ ਨੁਕਸਾਨ ਹੈ ਇਸ ਚੀਜ਼ ਦਾ, ਬਟ ਵਪਾਰੀ ਤੌਰ ਤੇ ਅੱਜ ਦੀ ਡੇਟ ਸਾਨੂੰ ਨੁਕਸਾਨ ਹੈ। ਬਟ ਆਉਣ ਵਾਲੇ ਵਕਤ ਦੇ ਵਿੱਚ ਜਿੱਦਾਂ ਐਜ਼ ਯੂਜ਼ੁਅਲ ਮਾਰਕੀਟ ਬਣੂਗੀ, ਅਸੀਂ ਲੋਕਾਂ ਨੂੰ ਫਿਰ ਵੀ, ਪੰਜਾਬ ਦੇ ਲੋਕਾਂ ਨੂੰ ਅਪੀਲ ਕਰਾਂਗੇ, ਇਸ ਬਾਜ਼ਾਰ 'ਚ ਆਓ, ਅਸੀਂ ਆਪਣਾ ਰੇਟ ਵੀ ਉਸ ਹਿਸਾਬ ਨਾਲ ਲੈ ਕੇ ਆਵਾਂਗੇ। ਜੋ ਬੈਨੀਫਿਟ ਏਜੰਸੀ 'ਚ ਮਿਲ ਰਿਹਾ, ਉਹ ਬੈਨੀਫਿਟ ਅਸੀਂ ਇੱਥੇ ਵੀ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਅੱਛਾ, ਪਹਿਲਾਂ ਜਿਹੜੀ ਖਰੀਦਦਾਰੀ ਤੁਸੀਂ ਇਹ ਹਫਤਾ ਦਸ ਦਿਨ ਦੇ ਅੰਦਰ ਕੀਤੀ ਹੋਏਗੀ, ਉਹ ਪੁਰਾਣੇ ਰੇਟਾਂ ਦੇ ਹਿਸਾਬ ਨਾਲ ਹੀ ਕੀਤੀ ਹੋਏਗੀ। ਹੁਣ ਇੱਕਦਮ G S T ਘਟਣ ਨਾਲ ਕਿਆ ਇਹਨਾਂ ਦੇ ਰੇਟਾਂ ਦੇ ਉੱਤੇ ਫਰਕ ਪਏਗਾ, ਉਹ ਤੁਹਾਡਾ ਨੁਕਸਾਨ ਹੋਏਗਾ ਜਾਂ ਤੁਸੀਂ ਫਿਰ ਕਿਸ ਤਰ੍ਹਾਂ ਉਹਨੂੰ ਹੈਂਡਲ ਕਰੋਗੇ?
ਇਹ ਸਰ, ਨੁਕਸਾਨ ਤਾਂ ਜੈਨੂਅਨ ਜੀ ਗੱਲ ਹੈ। ਜੋ ਸਰਕਾਰ ਅਠਾਈ ਪਰਸੈਂਟ G S T ਲੈ ਰਹੀ ਸੀ, ਆਮ ਪਬਲਿਕ ਦੇ ਰਹੀ ਸੀ, ਕਾਫੀ ਸਾਲਾਂ ਤੋਂ ਦੇ ਰਹੀ ਸੀ, ਕੋਈ ਅੱਜ ਤੋਂ ਤਾਂ ਨਹੀਂ ਰਹੀ ਸੀਗੀ। ਜੋ ਕੰਪਨੀ, ਜੋ ਸਰਕਾਰ ਲਾਗੂ ਕਰਦੀ ਹੈ, ਅਸੀਂ ਸਰਕਾਰ ਦੇ ਅੱਗੇ ਬੋਲ ਨਹੀਂ ਸਕਦੇ। ਇਹਦਾ ਅੱਜ ਨੁਕਸਾਨ ਸਾਨੂੰ ਹੈਗਾ। ਜੋ ਚੀਜ਼ ਅਸੀਂ ਅੱਜ ਪੰਜਾਹ ਹਜ਼ਾਰ ਦੀ ਖਰੀਦੀ, ਉਹਦਾ ਪੰਜ ਹਜ਼ਾਰ ਦਾ G S T Las ਹੀ ਲਾ ਕੇ ਚੱਲ ਪਈ ਨਾ ਆਪਾਂ ਇਸ ਚੀਜ਼ ਨੂੰ। ਸਾਡਾ ਪ੍ਰੋਫਿਟੇਬਿਲਟੀ ਤਾਂ ਸਾਡੀ ਜ਼ੀਰੋ ਹੋ ਗਈ ਅੱਜ ਦੀ ਡੇਟ ਦੇ ਵਿੱਚ। ਬਟ ਉਹੀ ਮੈਂ ਤੁਹਾਨੂੰ ਕਹਿ ਰਿਹਾ, ਟਾਈਮ ਨਾਲ ਸਾਰਾ ਕੁਝ ਸੈੱਟ ਹੋ ਜਾਂਦਾ। ਦੋ ਚਾਰ ਛੇ ਮਹੀਨਿਆਂ ਦੇ ਵਿੱਚ ਅਸੀਂ ਵੀ ਸੈੱਟ ਹੋਣ ਦੀ ਪੂਰੀ ਕੋਸ਼ਿਸ਼ ਕਰਾਂਗੇ ਇਸ ਚੀਜ਼ ਦੇ ਨਾਲ। ਪਰ ਲੋਕਾਂ ਦਾ ਜੋ ਬੈਨੀਫਿਟ ਹੋਇਆ, ਉਹ ਅਸੀਂ ਸਰਕਾਰ ਨੂੰ ਧੰਨਵਾਦ ਵੀ ਕਰਦੇ ਹਾਂ ਵੀ ਲੋਕਾਂ ਨੂੰ ਬੈਨੀਫਿਟ ਦਿੱਤਾ ਔਰ ਦੇਣਾ ਵੀ ਚਾਹੀਦਾ। ਆਮ ਇਹ ਜਿਹੜਾ ਸੈਗਮੈਂਟ ਹੈ ਨਹੀਂ ਟੂ ਵੀਲਰ ਵਾਲਾ, ਇਹ ਆਮ ਲੋਕਾਂ ਵਾਸਤੇ ਹੁੰਦਾ, ਇਹ ਕੋਈ ਅਮੀਰ ਬੰਦੇ ਵਾਸਤੇ ਨਹੀਂ ਹੁੰਦਾ। ਬਟ ਅਸੀਂ ਸਰਕਾਰ ਦੇ ਨਾਲ ਖੜਦੇ ਹਾਂ, G S T ਘਟਾਈ ਹੈ, ਅਸੀਂ ਸਰਕਾਰ ਨੂੰ ਫਿਰ ਵੀ thank you ਕਵਾਂਗੇ ਕਿ ਆਮ ਲੋਕਾਂ ਨੂੰ ਰਾਹਤ ਦਿੱਤੀ ਹੈ। ਸਾਡੇ ਬਾਜ਼ਾਰ ਵੱਲੋਂ ਵੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਜਿੰਨੀ ਰਾਹਤ ਦੇ ਸਕਦੇ ਹਾਂ, ਅਸੀਂ ਆਪਣੇ ਕਸਟਮਰਸ ਨੂੰ ਦਈਏ।
ਅੱਛਾ, ਇਹਦੇ ਨਾਲ G S T ਘਟੀ ਬਹੁਤ, ਜਿੱਦਾਂ ਤੁਸੀਂ ਕਿਹਾ ਹੁਣ ਆਮ ਲੋਕ ਲਾਹਾ ਲੈਣਗੇ। ਕਿਤੇ ਨਾ ਕਿਤੇ ਜਿਹੜੀ ਆਪਾਂ ਰੀਸਾਈਕਲ ਦੀ ਗੱਲ ਕਰਦੇ ਹਾਂ ਨਾ, ਉਹ ਨਹੀਂ ਹੋਏਗਾ ਕਿ ਹੁਣ ਸੜਕਾਂ ਦੇ ਉੱਤੇ ਇੱਕ ਪਹਿਲਾਂ ਹੀ ਇੰਨੀ ਜ਼ਿਆਦਾ ਟ੍ਰੈਫਿਕ ਹੈ ਔਰ ਦੂਸਰਾ ਇਹ ਹੋ ਜਾਂਦਾ ਹੈਗਾ ਕਿ ਕੋਈ ਚੀਜ਼ ਜਿਹੜੀ ਹੈਗੀ ਉਹ ਰੀਸਾਈਕਲ ਹੋ ਜਾਵੇ, ਉਹ ਜ਼ਿਆਦਾ ਅੱਛਾ ਹੋ ਜਾਂਦਾ। ਹੁਣ ਹਰ ਬੰਦਾ ਨਵਾਂ ਖਰੀਦਣ ਵੱਲ ਨੂੰ ਹੀ ਭੱਜੇਗਾ ਔਰ ਜਿਹੜੇ ਪੁਰਾਣੇ ਖੜੇ ਆ, ਜਿਹੜੇ ਯੂਜ਼ ਹੋ ਸਕਦੇ ਆ, ਚੰਗੀ ਕੰਡੀਸ਼ਨ 'ਚ ਆ, ਇਸਤੇਮਾਲ ਕੀਤੇ ਜਾ ਸਕਦੇ ਆ, ਉਹ ਕਿਤੇ ਖੜੇ ਹੀ ਨਾ ਰਹਿ ਜਾਣ।
ਨਹੀਂ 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 ਇਹਦਾ ਸਰ ਕੁਝ ਨਹੀਂ ਹੁੰਦਾ। ਹਰ ਬੰਦਾ ਇੰਨਾ ਪੋਕਟੇਬਲ ਨਹੀਂ ਹੁੰਦਾ, ਅਮੀਰ ਨਹੀਂ ਹੁੰਦਾ ਕਿ ਉਹ ਨਵੀਂ ਗੱਡੀ ਲੈਂਦਾ। ਜੇ ਨਵੀਂ ਗੱਡੀ ਫਾਈਨਾਂਸ ਕਰਾਉਣ ਚਲੇ ਜਾਓ ਨਾ ਤੁਸੀਂ ਅੱਜ ਦੀ ਡੇਟ 'ਚ, ਤਾਂ ਦਸ ਹਜ਼ਾਰ ਰੁਪਏ ਡਾਊਨ ਪੇਮੈਂਟ, ਪੰਦਰਾਂ ਹਜ਼ਾਰ ਡਾਊਨ ਪੇਮੈਂਟ ਦੇਣ ਤੋਂ ਬਾਅਦ ਪੱਚੀ ਹਜ਼ਾਰ ਤੋਂ ਤੀਹ ਹਜ਼ਾਰ ਰੁਪਏ ਵਿਆਜ ਪੈ ਜਾਂਦੀ ਉਹਦੇ ਤੇ। ਤੁਸੀਂ ਇਹ ਚੀਜ਼ ਨੂੰ ਦੇਖੋ, ਇੱਕ ਬੰਦਾ ਇੱਕ ਲੱਖ ਰੁਪਏ ਦਾ ਐਕਟਿਵਾ ਲਵੇ, ਪੰਦਰਾਂ ਹਜ਼ਾਰ ਦੇਵੇ ਤੇ ਉਹ ਐਕਟਿਵਾ ਨੂੰ ਇੱਕ ਲੱਖ ਚਾਲੀ ਹਜ਼ਾਰ ਦਾ ਪੈਂਦਾ। ਉਹੀ ਐਕਟਿਵਾ ਸਾਡੇ ਤੋਂ ਤਿੰਨ ਸਾਲ ਪੁਰਾਣਾ, ਦੋ ਸਾਲ ਪੁਰਾਣਾ ਲੈ ਕੇ ਜਾਊਗਾ, ਸੱਠ ਹਜ਼ਾਰ ਰੁਪਏ ਦੀ ਰੇਂਜ 'ਚ ਮਿਲਣਾ। ਜੇ ਸਾਡੇ ਕੋਲ ਫਾਈਨਾਂਸ ਵੀ ਕਰਾ ਲੂਗਾ ਤਾਂ ਦਸ ਹਜ਼ਾਰ ਰੁਪਏ ਸਿਰਫ ਵਿਆਜ ਪੈਂਦੀ ਹੈ, ਜਿਹੜੀ ਆਮ ਕੰਪਨੀਆਂ ਫਾਈਨਾਂਸ ਕਰਦੀਆਂ ਉਰੇ। ਫਿਰ ਵੀ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਉਹਦਾ ਬਚੂਗਾ ਬਾਜ਼ਾਰ 'ਚ ਆਉਣ ਤੇ। ਔਰ ਮੈਂ ਚਾਹੇ ਪ੍ਰਧਾਨ ਹੋਣ ਦੇ ਨਾਤੇ ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਸਾਡੀ ਮਾਰਕੀਟ ਨੂੰ ਨਾ ਕੁਝ ਲੋਕ ਬਦਨਾਮ ਵੀ ਕਰਦੇ ਆ ਵੀ ਇੱਥੇ ਗਲਤ ਚੀਜ਼ਾਂ ਮਿਲਦੀਆਂ। ਐਦਾਂ ਦਾ ਬਾਜ਼ਾਰ 'ਚ ਕੋਈ ਕੰਮ ਨਹੀਂ ਹੁੰਦਾ। ਸਾਰੇ ਕਾਗਜ਼ ਦੇਣ ਦੀ ਜ਼ਿੰਮੇਵਾਰੀ ਦੁਕਾਨਦਾਰ ਦੀ ਹੁੰਦੀ ਹੈ। ਗੱਡੀ ਦੀ ਮੈਂ ਆਪ ਗੱਡੀਆਂ ਵੇਚਦਾ, ਉਰੇ ਖੜਾ ਤੁਹਾਡੇ ਇਸ ਚੈਨਲ ਰਾਹੀਂ ਕਹਿਣਾ ਚਾਹੁੰਦਾ, ਤਿੰਨ ਮਹੀਨੇ ਦੀ ਗਰੰਟੀ ਮੈਂ ਆਪ ਦਿੰਦਾ ਆਪਣੀ ਗੱਡੀ ਦੀ। ਤਿੰਨ ਮਹੀਨੇ ਦੀ ਬੈਟਰੀ ਖਰਾਬ ਹੋਵੇ, ਇੰਜਨ ਖਰਾਬ ਹੋਵੇ, ਮੈਂ ਜ਼ਿੰਮੇਵਾਰ ਬੈਠਾ ਉਸ ਚੀਜ਼ 'ਚ। ਬਟ ਸਰਵਿਸ ਕਸਟਮਰ ਨੂੰ ਟਾਈਮ ਤੇ ਕਰਾਉਣੀ ਪੈਣੀ ਹੈ ਉਸ ਚੀਜ਼ ਬਾਰੇ। ਸਾਡੇ ਬਾਜ਼ਾਰ ਨੂੰ ਨਾ ਨਜਾਇਜ਼ ਕਿਹਾ ਜਾਂਦਾ ਵੀ ਇਹਨਾਂ ਦੇ ਬੰਦੇ ਸਹੀ ਨਹੀਂ ਹੈਗੇ ਜਾਂ ਗੱਡੀਆਂ ਸਹੀ ਨਹੀਂ ਮਿਲਦੀਆਂ। ਇੱਦਾਂ ਦਾ ਕੁਝ ਵੀ ਨਹੀਂ ਹੁੰਦਾ। ਕੁਝ ਬੰਦੇ ਗਲਤ ਹੋ ਸਕਦੇ ਆ, ਬਟ ਸਾਰਾ ਬਾਜ਼ਾਰ ਨਹੀਂ ਇੱਦਾਂ ਦਾ ਹੈਗਾ। ਗਿੱਲ ਰੋਡ ਹੋਵੇ ਜਾਂ ਬੱਸ ਸਟੈਂਡ ਹੋਵੇ, ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਅਸੀਂ ਕਸਟਮਰ ਨੂੰ ਹਰ ਚੀਜ਼ ਸੈਟੀਸਫੈਕਸ਼ਨ ਨਾਲ ਦਈਏ ਔਰ ਕਸਟਮਰ G S T ਕੱਟਣ ਦੇ ਬਾਵਜੂਦ ਵੀ ਸਾਡੇ ਕੋਲ ਆਊਗਾ ਤਾਂ ਚਾਲੀ ਤੋਂ ਪੰਜਾਹ ਹਜ਼ਾਰ ਰੁਪਇਆ ਫਿਰ ਵੀ ਬੈਨੀਫਿਟ ਦੇਵਾਂਗੇ ਜੀ ਉਸ ਚੀਜ਼ ਦਾ।
ਬਿਲਕੁਲ ਸਹੀ ਗੱਲ ਹੈ। ਆਮ ਲੋਕਾਂ ਲਈ ਅਸੀਂ ਇਹ ਖਬਰ ਲੈ ਕੇ ਆਏ ਹਾਂ ਕਿਉਂਕਿ ਜਿਨ੍ਹਾਂ ਕੋਲ ਪਹਿਲਾਂ ਡਾਊਨ ਪੇਮੈਂਟ ਜਿਹੜੀ ਘੱਟ ਸੀਗੀ, ਜੋ ਪੱਚੀ ਤੀਹ ਹਜ਼ਾਰ ਰੁਪਏ ਦੇ ਵਿੱਚ ਡਾਊਨ ਪੇਮੈਂਟ ਕਰਕੇ ਲੈਣਾ ਚਾਹੁੰਦੇ ਸੀਗੇ, ਹੁਣ ਉਹਨਾਂ ਨੂੰ G S T ਦਾ ਇੱਕ ਹੋਰ ਲਾਹਾ ਮਿਲ ਜਾਏਗਾ। ਅਗਰ ਉਹ ਨਵੀਂ ਨਹੀਂ ਲੈਣਾ ਚਾਹੁੰਦੇ ਤਾਂ ਪੁਰਾਣੀ ਗੱਡੀ ਉਹਨਾਂ ਨੂੰ ਉਸੇ ਡਾਊਨ ਪੇਮੈਂਟ ਦੇ ਵਿੱਚ ਮਿਲ ਜਾਏਗੀ, ਉਹੀ ਵਹੀਕਲ ਉਹ 'ਚ ਮਿਲ ਜਾਏਗਾ। ਇਹ ਵੀ ਫਾਇਦਾ ਹੋਇਆ। ਅੱਛਾ, ਧੰਨਵਾਦ ਕਰਦੇ ਹੋਏ ਲੋ- ਲੋਕ ਨਜ਼ਰ ਆ ਰਹੇ ਆ, ਖਾਸ ਕਰਕੇ ਦੁਕਾਨਦਾਰ, ਕਿ ਸਰਕਾਰ ਨੇ ਮਹਿੰਗਾਈ ਤਾਂ ਘਟਾਤੀ ਘੱਟੋ ਘੱਟ।
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਕੰਮ ਕੀਤਾ ਸਰਕਾਰ ਨੇ, ਬਹੁਤ ਵਧੀਆ ਕੰਮ ਕੀਤਾ ਸੈਂਟਰ ਗਵਰਨਮੈਂਟ ਨੇ, ਜਿਹੜੀ G S T ਘਟਾਈ ਹੈ, ਬਹੁਤ ਵਧੀਆ ਕੰਮ ਹੈ।
ਅੱਛਾ, ਸਵਾਗਤ ਕਰਦੇ ਹੋ ਤੁਸੀਂ?
ਬਹੁਤ ਸਵਾਗਤ ਕਰਦੇ ਹਾਂ ਜੀ।
ਅੱਛਾ, ਦੁਕਾਨਦਾਰ ਇੱਥੇ ਸਵਾਗਤ ਕਰਦੇ ਹੋਏ ਨਜ਼ਰ ਆ ਰਿਹਾ। ਤੁਹਾਡਾ ਤਾਂ ਨੁਕਸਾਨ ਹੋ ਗਿਆ, ਫਿਰ ਵੀ ਸਰਕਾਰ ਦਾ ਧੰਨਵਾਦ ਹੈ।
ਅਸੀਂ ਸਰਕਾਰ ਦੇ ਨਾਲ ਆ। ਜਦੋਂ ਸਰਕਾਰ ਸੋਚ ਰਹੀ ਹੈ ਸਾਡੇ ਬਾਰੇ ਕੁਝ, ਤਾਂ ਕਿਤੇ ਨਾ ਕਿਤੇ ਆਪਾਂ ਨੂੰ ਵੀ ਥੋੜਾ ਜਿਹਾ ਨਾਲ ਖੜਨਾ ਪੈਣਾ।
ਆਪਾਂ ਵੀ ਆਮ
ਆਪਾਂ ਵੀ ਆਮ ਲੋਕਾਂ 'ਚ ਜਾਂਦੇ ਹਾਂ ਆਪਣੇ।
ਮੈਂ ਕਿਹਾ ਸਟੇਸ਼ਨਰੀ ਤੇ ਇਹਨਾਂ ਨੇ ਜ਼ੀਰੋ ਟੈਕਸ ਕਰਤਾ, ਬਹੁਤ ਵਧੀਆ ਗੱਲ ਹੈ ਜੀ। ਐਜੂਕੇਸ਼ਨ ਤੇ ਜ਼ੀਰੋ ਕਰਤਾ ਟੈਕਸ, ਬਹੁਤ ਵਧੀਆ।
ਬੈਸਟ ਪਾਰਟ ਕੀਤੀ ਹੈ ਜੀ, ਇੱਕ ਆਮ ਬੰਦਾ ਬੀਮਾ ਕਰਾ ਰਿਹਾ ਹੈ, ਹੈਲਥ ਇੰਸ਼ੋਰੈਂਸ ਜ਼ੀਰੋ ਕੀਤੀ ਗਈ ਹੈ G S T। ਜਿੱਥੇ ਹੈਲਥ ਇੰਸ਼ੋਰੈਂਸ ਅਸੀਂ ਵੀਹ ਹਜ਼ਾਰ ਦੀ ਕਰਾਉਂਦੇ ਸੀ, ਅਠਾਰਾਂ ਪਰਸੈਂਟ G S T ਦੇਣੀ ਪੈਂਦੀ, ਛੱਤੀ ਸੌ ਰੁਪਏ ਪੈ ਜਾਂਦਾ ਸੀਗਾ। ਆਮ ਪਬਲਿਕ ਲਈ ਇਹ ਬਹੁਤ ਵੱਡਾ ਬੈਨੀਫਿਟ ਦਿੱਤਾ ਸਰਕਾਰ ਨੇ, ਜੋ ਲਾਈਫ ਇੰਸ਼ੋਰੈਂਸ ਔਰ ਪਲੱਸ ਹੈਲਥ ਇੰਸ਼ੋਰੈਂਸ ਜ਼ੀਰੋ ਕੀਤੀ ਹੈ। ਇਹਦਾ ਅਸੀਂ ਬਹੁਤ ਸਵਾਗਤ ਕਰਦੇ ਹਾਂ। ਇਹ ਇਹ ਚੀਜ਼ਾਂ ਆਮ ਪਬਲਿਕ ਨੂੰ ਮਿਲਣੀਆਂ ਚਾਹੀਦੀਆਂ। ਅਮੀਰਾਂ ਬਾਰੇ ਨਾ ਸੋਚਿਆ ਜਾਵੇ, ਆਮ ਇਨਸਾਨ ਬਾਰੇ ਸੋਚਣਾ ਚਾਹੀਦਾ ਸਰਕਾਰਾਂ ਨੂੰ। ਚਾਹੇ ਪੰਜਾਬ 'ਚ ਵੀ ਅੱਜ ਆਮ ਆਦਮੀ ਪਾਰਟੀ ਸਰਕਾਰ ਹੈ, ਮੈਂ ਭਗਵੰਤ ਮਾਨ ਸਾਹਿਬ ਨੂੰ ਵੀ ਕਹੂੰਗਾ, ਸਾਡੇ ਸੀਐਮ ਸਾਹਿਬ ਨੇ, ਸਤਿਕਾਰਯੋਗ ਨੇ, ਕਿ ਤੁਸੀਂ ਵੀ ਪੰਜਾਬ ਦੇ ਆਮ ਲੋਕਾਂ ਬਾਰੇ ਸੋਚੋ। ਵੱਡੀਆਂ ਚੈਨਲਾਂ ਬਾਰੇ, ਵਧੀਆ ਵਧੀਆ ਲੋਕਾਂ ਬਾਰੇ ਸੋਚਣ ਦੀ ਕੋਈ ਲੋੜ ਨਹੀਂ। ਆਮ ਪਬਲਿਕ ਬਾਰੇ ਸੋਚੋਗੇ ਤਾਂ ਆਉਣ ਵਾਲੇ ਵਕਤ ਉਹ ਲੋਕਾਂ ਦੇ ਆਸ਼ੀਰਵਾਦ ਲੱਗਣੇ ਆ ਸਰਕਾਰਾਂ ਨੂੰ।
ਆਮ ਲੋਕਾਂ ਦਾ ਫਾਇਦਾ ਅਗਰ ਹੋਵੇ ਤਾਂ ਕਿਤੇ ਨਾ ਕਿਤੇ ਉਹ ਫਾਇਦਾ ਜਿਹੜਾ ਸਰਕਾਰਾਂ ਨੂੰ ਵੀ ਮਿਲਦਾ ਹੈ। ਅੱਛਾ, ਤੁਸੀਂ ਕਿੱਦਾਂ ਦੇਖਦੇ ਹੋ ਜਿਹੜੀ G S T ਹੁਣ ਘਟਾਈ ਗਈ ਹੈ? ਆਮ ਲੋਕਾਂ ਦਾ ਇਹ ਚ ਨੋ ਡਾਊਟ ਬਹੁਤ ਜ਼ਿਆਦਾ ਫਾਇਦਾ ਹੋ ਜਾਏਗਾ। ਬਹੁਤ ਥਾਵਾਂ ਤੇ ਜਿਹੜੀ G S T zero ਵੀ ਕਰ ਦਿੱਤੀ, ਪਰ ਤੁਹਾਡੇ ਬਿਜ਼ਨਸ ਦੇ ਵਿੱਚ ਗੱਲ ਕਰਾਂ ਤਾਂ ਇਹਨੂੰ ਕਿਸ ਐਂਗਲ ਨੂੰ ਦੇਖੋਗੇ?
ਅਸੀਂ ਜਿੱਦਾਂ ਸਾਡੇ ਪ੍ਰਧਾਨ ਦੀਪਕ ਅਰੋੜਾ ਜੀ ਨੇ ਦੱਸਿਆ ਵਾ ਕਿ ਤੁਹਾਨੂੰ ਵੱਧ ਤੋਂ ਵੱਧ ਬੈਨੀਫਿਟ ਮਿਲੇਗਾ। ਤੁਸੀਂ ਕੰ- ਸਾਡੇ ਸਕੂਟਰ ਬਾਜ਼ਾਰ ਵਿੱਚ ਆਉਂਦੇ ਹੋ, ਪੱਚੀ ਤੀਹ ਹਜ਼ਾਰ ਰੁਪਈਆ ਫਾਈਨਾਂਸ ਦੇ ਕੇ ਤੁਹਾਨੂੰ ਗੱਡੀ ਤਿੰਨ ਮੰਥ ਦੀ ਵਾਰੰਟੀ ਮਿਲੇਗੀ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ G S T ਘਟਾਈ ਹੈ।
ਬਿਲਕੁਲ, ਇੱਥੇ ਲੋਕ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਨੇ ਸਰਕਾਰ ਦਾ, ਕਿਉਂਕਿ G S T ਘਟਾਉਣ ਨਾਲ ਜਿੱਥੇ ਮਹਿੰਗਾਈ ਜਿਹੜੀ ਹੈ ਉਹ ਘਟੇਗੀ ਔਰ ਲੋ- ਆਮ ਲੋਕਾਂ ਨੂੰ ਰਾਹਤ ਮਿਲੇਗੀ, ਉੱਥੇ ਹੀ ਕੁਝ ਵਪਾਰ ਇਦਾਂ ਦੇ ਨੇ ਜਿਨ੍ਹਾਂ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਨੁਕਸਾਨ ਤਾਂ ਹਾਲ ਫਿਲਹਾਲ ਹੋਏਗਾ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਇਸ ਘਟੀ ਹੋਈ G S T ਦਾ ਲਾਹਾ ਤੁਹਾਡੇ ਔਰ ਮੇਰੇ ਵਰਗੇ, ਜਾਂ ਕਹੀਏ ਕਿ ਸਾਡੇ ਵਰਗੇ ਮਿਡਲ ਕਲਾਸ ਆਮ ਲੋਕਾਂ ਨੂੰ ਮਿਲਦਾ ਹੋਇਆ ਜ਼ਰੂਰ ਨਜ਼ਰ ਆਏਗਾ। ਲੁਧਿਆਣਾ ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live।